ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ,
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਆਸਾ ਹੱਥ ਕਿਤਾਬ ਕਛ, ਆਸਾ ਹੱਥ ਕਿਤਾਬ ਕਛ।
ਆਸਾ ਹੱਥ ਕਿਤਾਬ ਕਛ, ਆਸਾ ਹੱਥ ਕਿਤਾਬ ਕਛ।
ਕੁਜਾ ਬਾਂਗ ਮੁਸੱਲਾ ਧਾਰੀ, ਕੁਜਾ ਬਾਂਗ ਮੁਸੱਲਾ ਧਾਰੀ।
ਪੂਜਾ ਬਾਂਗ ਮਸੱਲਾ ਧਾਰੀ, ਪੂਜਾ ਬਾਂਗ ਮਸੱਲਾ ਧਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗਨੀ ਖਾਂ, ਭਾਈ ਨਬੀ ਖਾਂ ਦੇ ਘਰੋਂ ਸਤਿਗੁਰੂ ਜੀ ਨੀਲ ਬਸਤਰ ਪਾ ਕੇ ਪਲੰਗ ਤੇ ਸਵਾਰ ਹੋ ਉੱਚ ਦੇ ਪੀਰਾਂ ਦਾ ਭੇਖ ਬਣਾ ਕੇ ਤੁਰ ਪਏ। ਦੋ ਬੇਨਤੀਆਂ ਉੱਚ ਦੇ ਪੀਰ ਬਣਨ ਬਾਰੇ ਇਤਿਹਾਸ ਵਿੱਚੋਂ ਤੁਹਾਡੇ ਸਾਹਮਣੇ ਰੱਖਾਂਗਾ।
ਪਹਿਲੀ ਬੇਨਤੀ ਹੈ ਕਿ ਸਤਿਗੁਰੂ ਜੀ ਨੇ ਇਹ ਫੈਸਲਾ ਕਿਉਂ ਕੀਤਾ ਕਿ ਉੱਚ ਦੇ ਪੀਰ ਬਣਿਆ ਜਾਏ ਤੇ ਨੀਲ ਬਸਤਰ ਪਹਿਰੇ ਜਾਣ। ਇਹਦੇ ਬਾਰੇ ਇਤਿਹਾਸ ਦੇ ਵਿੱਚ ਬਾਤ ਪਈ ਹੋਈ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉਦਾਸੀਆਂ ਤੇ ਨਿਕਲੇ ਸਨ ਤਾਂ ਪਹਿਲੀ ਉਦਾਸੀ ਬਾਬਾ ਜੀ ਨੇ ਸਨਾਤਨੀ ਵੀਰਾਂ ਦੇ ਤੀਰਥਾਂ ਦੀ ਕੀਤੀ ਸੀ। ਬਾਬਾ ਆਇਆ ਤੀਰਥੀਂ। ਜਿੰਨੇ ਵੀ ਇਹਨਾਂ ਦੇ ਤੀਰਥ ਸਨ, ਉਹਨਾਂ ਤੇ ਜੋ ਵੀ ਮੇਲੇ ਲੱਗਦੇ ਸਨ, ਇਕੱਠ ਹੁੰਦੇ ਸਨ, ਬਾਬਾ ਜੀ ਉੱਥੇ ਗਏ, ਆਪਣਾ ਉਪਦੇਸ਼ ਕੀਤਾ। ਦੂਜੀ ਉਦਾਸੀ ਬਾਬਾ ਜੀ ਨੇ ਕੀਤੀ, ਫਿਰ ਜਾਏ ਚੜਿਆ ਸ਼ਮੇਰ ਪਰਬਤ, ਸਿੱਧ ਮੰਡਲੀ ਨਜ਼ਰ ਆਈ ਸਿੱਧਾਂ ਦੇ ਨਾਲ। ਇਵੇਂ ਹੀ ਚੌਥੀ ਉਦਾਸੀ ਵੇਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਾਬਾ ਫਿਰ ਮੱਕੇ ਗਿਆ। ਗੁਰੂ ਨਾਨਕ ਸਾਹਿਬ ਮੱਕੇ ਗਏ। ਮੱਕੇ ਜਾਣ ਦੀ ਜੋ ਸਾਖੀ ਉਦਾਸੀ ਹੈ, ਉਹ ਆਰੰਭ ਕਿੱਥੋਂ ਹੁੰਦੀ ਹੈ, ਜੇ ਇਹਨੂੰ ਥੋੜਾ ਜਿਹਾ ਆਪਾਂ ਸਮਝ ਲਵਾਂਗੇ ਫਿਰ ਸਾਨੂੰ ਸਮਝ ਆਏਗੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਚ ਦੇ ਪੀਰ ਦਾ ਭੇਖ ਕਿਉਂ ਬਣਾਇਆ। ਇਤਿਹਾਸ ਵਿੱਚ ਜ਼ਿਕਰ ਹੈ ਕਿ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਸਾਹਿਬ ਜੀ ਨੂੰ ਨਾਲ ਲੈ ਕੇ ਮੱਕੇ ਵੱਲ ਨੂੰ ਤੁਰੇ ਹਨ, ਜਿਹਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਕੀਤਾ, ਆਪਾਂ ਸਾਰਾ ਪੜ੍ਹਿਆ ਹੈ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਬਨਵਾਰੀ ਕਹਿੰਦੇ ਨੇ ਰੱਬ ਦਾ ਰੂਪ। ਰੱਬ ਰੂਪ ਗੁਰੂ ਨਾਨਕ ਨੇ ਨੀਲ ਵਸਤਰ ਪਹਿਰ ਲਏ ਤੇ ਨੀਲ ਵਸਤਰਾਂ ਦੇ ਨਾਲ ਹੋਰ ਕੀ ਲਿਆ? ਆਸਾ ਹੱਥ ਕਿਤਾਬ ਕਛ, ਆਸਾ ਹੱਥ ਕਿਤਾਬ ਕਛ, ਆਸਾ ਹੱਥ।
ਹੱਥ ਕਿਤਾਬ ਕਛ, ਆਸਾ ਹੱਥ ਕਿਤਾਬ ਕਛ।
ਆਸਾ ਕਹਿੰਦੇ ਡੰਡੇ ਨੂੰ। ਵੈਸੇ ਅਸੀਂ ਆਸਾ ਦਾ ਮਤਲਬ ਇਹ ਲਾਉਂਦੇ ਆ ਕਿ ਸਾਨੂੰ ਫਲਾਣੇ ਤੋਂ ਆਸ ਹੈ। ਵੈਸੇ ਡੰਡਾ ਵੀ ਬੰਦੇ ਦਾ ਭਰੋਸਾ ਹੀ ਹੁੰਦਾ ਹੈ, ਉਹਦਾ ਸਹਾਰਾ ਹੁੰਦਾ। ਤੋ ਆਸਾ ਦਾ ਮਤਲਬ ਹੈ ਨੀਲ ਬਸਤਰ ਧਾਰੇ, ਫਿਰ ਹੱਥ 'ਚ ਇੱਕ ਡੰਡਾ ਲਿਆ, ਇੱਕ ਕਿਤਾਬ ਲਈ ਗੁਰੂ ਨਾਨਕ ਸਾਹਿਬ ਨੇ ਨਾਲ, ਕਿਤਾਬ ਕੱਛ, ਭਾਵ ਇੱਕ ਥੈਲਾ ਲਿਆ ਜਿਹਦੇ ਵਿੱਚ ਕਿਤਾਬ ਆਪਣੀ ਕੱਛ, ਕੱਛ ਦਾ ਮਤਲਬ ਹੈ ਜਿਵੇਂ ਅੱਜ ਅਸੀਂ ਆਪਣੇ ਗਲ ਵਿੱਚ ਬੱਚੇ ਸਕੂਲ ਜਾਂਦੇ ਆ ਤੇ ਬੈਗ ਪਾਉਂਦੇ ਆ ਤਣੀ ਵਾਲਾ। ਹੋਰ ਨਾਲ ਕੀ ਲਿਆ? ਨੀਲ ਬਸਤਰ ਪਹਿਰੇ, ਹੱਥ 'ਚ ਡੰਡਾ ਲਿਆ, ਕਿਤਾਬ ਲਈ। ਕੁੱਜਾ ਬਾਂਗ ਮੁਸੱਲਾ ਧਾਰੀ, ਕੁੱਜਾ ਬਾਂਗ ਮੁਸੱਲਾ ਧਾਰੀ, ਕੁੱਜਾ ਬਾਂਗ।
ਬਾਂਗ ਮੁਸੱਲਾ ਧਾਰੀ, ਕੁੱਜਾ ਬਾਂਗ ਮੁਸੱਲਾ ਧਾਰੀ।
ਇੱਕ ਕੁੱਜਾ ਲਿਆ ਪਾਣੀ ਦੇ ਲਈ, ਇੱਕ ਮੁਸੱਲਾ, ਮੁਸੱਲਾ ਕਹਿੰਦੇ ਨੇ ਜਿਹਦੇ ਤੇ ਬੈਠ ਕੇ ਮੁਸਲਮਾਨ ਲੋਕ ਨਮਾਜ਼ ਪੜ੍ਹਦੇ ਨੇ, ਥੱਲੇ ਜੋ ਕੱਪੜਾ ਵਿਛਾਉਂਦੇ ਨੇ ਉਹਨੂੰ ਉਹ ਮੁਸੱਲਾ ਕਹਿੰਦੇ ਨੇ। ਇੱਕ ਉਹ ਕੱਪੜਾ ਲਿਆ ਨਾਲ। ਇਹ ਚੀਜ਼ਾਂ ਨਾਲ ਸਨ। ਨੀਲੇ ਰੰਗ ਦੇ ਬਸਤਰ, ਹੱਥ ਵਿੱਚ ਡੰਡਾ, ਕੱਛ 'ਚ ਕਿਤਾਬ, ਇੱਕ ਨਾਲ ਕੁੱਜਾ, ਇੱਕ ਨਾਲ ਵਸਤਰ ਲਿਆ ਜਿਹਦੇ ਤੇ ਬੈਠਣਾ ਹੈ ਮੁਸੱਲਾ। ਤੇ ਗੁਰੂ ਨਾਨਕ ਸਾਹਿਬ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਨਾਲ ਪਾਕਿਸਤਾਨ ਦੇ ਵਿੱਚ ਇੱਕ ਇਲਾਕਾ ਹੈ ਬਹਾਵਲਪੁਰ। ਆ ਕਈ ਵਾਰ ਆਪਾਂ ਸ਼ਹਿਰ 'ਚ ਜਾਂਦੇ ਹਾਂ ਤੇ ਬਹੁਤੇ ਦੁਕਾਨਦਾਰ ਸ਼ਹਿਰ 'ਚ ਬਹਾਵਲਪੁਰੀਏ ਨੇ। ਉਹਨਾਂ ਨੂੰ ਪੁੱਛੀਏ ਤੁਸੀਂ ਕਿੱਥੋਂ ਆਏ, ਜਿਵੇਂ ਸਾਨੂੰ ਕੋਈ ਪੁੱਛੇ ਕਿੱਥੋਂ ਆਏ ਤੇ ਆਪਾਂ ਦੱਸਦੇ ਹਾਂ ਭਾਈ ਅਸੀਂ ਨਨਕਾਣਾ ਸਾਹਿਬ ਦੇ ਲਾਗਿਓਂ ਆਏ ਹਾਂ, ਚੂੜਕਾਨਿਓਂ ਆਏ ਹਾਂ, ਲੈਲਪੁਰੋਂ ਆਏ ਹਾਂ। ਆਪਾਂ ਸਾਰੇ ਆਪਣੇ ਪਿੰਡਾਂ ਦੇ ਨਾਂ ਬਜ਼ੁਰਗਾਂ ਦੇ ਦੱਸਦੇ। ਐਵੇਂ ਪਾਕਿਸਤਾਨ ਦੇ ਵਿੱਚ ਇੱਕ ਇਲਾਕਾ ਹੈ ਬਹਾਵਲਪੁਰ। ਰਾਜਪੁਰੇ ਦੇ ਇਲਾਕੇ 'ਚ ਜਾਈਏ, ਉੱਥੇ ਬਹੁਤ ਸਾਰੀ ਵੱਡੀ ਗਿਣਤੀ 'ਚ ਬਹਾਵਲਪੁਰੀਏ ਬੈਠੇ ਨੇ। ਸਾਡੇ ਨਾਲ ਉਹਨਾਂ ਦੀ ਬੋਲੀ ਦਾ ਤੇ ਸੱਭਿਆਚਾਰ ਦਾ ਫਰਕ ਹੈ।
ਆ ਬੀਬੀਆਂ ਕੱਪੜਾ ਲੈਣ ਜਾਂਦੀਆਂ ਨੇ, ਬਹੁਤੇ ਕੱਪੜੇ ਦੇ ਵਪਾਰੀ ਸ਼ਹਿਰ 'ਚ ਬਹਾਵਲਪੁਰੀਏ ਨੇ, ਪਰਚੂਨ ਦੀਆਂ ਦੁਕਾਨਾਂ ਬਹਾਵਲਪੁਰੀਆਂ ਦੀਆਂ ਨੇ, ਜਿਹੜੇ ਬੋਲਦੇ ਨੇ ਭੈਣੇ ਕਿੰਨਾ ਕੱਪੜਾ 3 ਮੀਟਰ ਕਰਦਾ ਕਿ 4 ਮੀਟਰ ਕਰਦਾ, ਇਹ ਬੋਲੀ ਬਹਾਵਲਪੁਰ ਦੀ ਹੈ। ਤੋ ਬਹਾਵਲਪੁਰ ਦੇ ਵਿੱਚ ਇੱਕ ਪਿੰਡ ਹੈ, ਇੱਕ ਇਲਾਕਾ, ਇੱਕ ਸ਼ਹਿਰ ਹੈ ਜਿਹਨੂੰ ਕਹਿੰਦੇ ਨੇ ਉੱਚ। ਤੇ ਉੱਚ ਦੇ ਵਿੱਚ ਉੱਚ ਦੇ ਇੱਕ ਪੀਰ ਹੋਏ ਨੇ 13ਵੀਂ ਸਦੀ ਦੇ ਵਿੱਚ, ਉਹਨਾਂ ਦਾ ਨਾਮ ਹੈ ਸੈਯਦ ਜਲਾਲ ਬੁਖਾਰੀ। ਮੇਰੀ ਬੇਨਤੀ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਉੱਚ ਦੇ ਪੀਰ ਬਣਨ ਦਾ ਭੇਖ ਕਿਉਂ ਧਾਰਨ ਕੀਤਾ, ਇਹਦੇ ਪਿੱਛੇ ਸੰਬੰਧ ਕੀ ਹੈ? ਇਹ ਗੱਲ ਮੈਂ ਜਿੰਨੀ ਸੌਖੀ ਕਹਿ ਰਿਹਾ ਹਾਂ ਤੁਹਾਨੂੰ, ਇਹਨੂੰ ਸਮਝਣਾ ਓਨਾ ਹੀ ਔਖਾ ਹੈ। ਇਹ ਕੋਈ ਨਵਾਂ ਸੰਬੰਧ ਨਹੀਂ ਬਣਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉੱਚ ਦੇ ਪੀਰ ਬਣਨਾ, ਇਹ ਬੜਾ ਪੁਰਾਣਾ ਸੰਬੰਧ ਹੈ। ਤੇ ਜੇ ਅਸੀਂ ਉਹਨੂੰ ਜਾਣਾਂਗੇ ਸਾਨੂੰ ਸਮਝ ਲੱਗੇਗੀ, ਮਨ 'ਚ ਰਹੱਸ ਆਏਗਾ, ਆਨੰਦ ਆਏਗਾ ਕਿ ਵਾਹ, ਲੋਕ ਇੰਨੇ ਇੰਨੇ ਪੁਰਾਣੇ ਸੰਬੰਧ ਵੀ ਚੇਤੇ ਰੱਖਦੇ ਨੇ, ਲੋਕ ਇੰਨੇ ਇੰਨੇ ਪੁਰਾਣੇ ਨਾਤੇ ਵੀ ਚੇਤੇ ਰੱਖਦੇ ਨੇ, ਸਾਡੇ ਵਰਗੇ ਨਹੀਂ ਗੇ। ਤੋ ਉੱਚ ਦਾ ਪੀਰ ਸੀਗਾ ਸੈਯਦ ਜਲਾਲ ਬੁਖਾਰੀ। ਉਹਦੀ ਜਗ੍ਹਾ ਤੇ ਜਿਹੜਾ ਉਹਦਾ ਸੇਵਾਦਾਰ ਬੈਠਾ ਸੀ, ਗੱਦੀਦਾਰ ਬੈਠਾ ਸੀ, ਉਹ ਗੱਦੀਦਾਰ ਨੂੰ ਮਖਦੂਮ ਕਹਿੰਦੇ ਆ। ਜਿਵੇਂ ਆਪਾਂ ਕਹਿੰਦੇ ਨਾ ਫਲਾਣੇ ਬਾਬਾ ਜੀ ਗੱਦੀ ਤੇ ਬੈਠੇ, ਉਹ ਬਾਬਾ ਜੀ ਨਹੀਂ ਕਹਿੰਦੇ, ਉਹ ਕਹਿੰਦੇ ਮਖਦੂਮ। ਉਹਦੀ ਜਗ੍ਹਾ ਤੇ ਜਿਹੜਾ ਮਖਦੂਮ ਬੈਠਾ ਸੀਗਾ, ਉਹਦੇ ਨਾਲ ਗੁਰੂ ਨਾਨਕ ਸਾਹਿਬ ਦੀ ਭੇਂਟ ਹੋਈ। ਉਹ ਚੱਲਿਆ ਸੀ ਮੱਕੇ ਨੂੰ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਵੀ ਉੱਧਰ ਜਾਣਾ ਹੈ। ਤੋ ਉੱਚ ਦੇ ਪੀਰ ਦੀ ਗੱਦੀ ਤੇ ਉਹਦੇ ਮੁੱਖ ਮਖਦੂਮ ਤੋਂ ਬਾਅਦ ਜਿਹੜਾ ਬੈਠਾ ਸੀ, ਉਹਦੇ ਨਾਲ ਗੁਰੂ ਨਾਨਕ ਸਾਹਿਬ ਮੱਕੇ ਗਏ। ਇਸੇ ਕਰਕੇ ਭਾਈ ਜੀ ਨੇ ਲਿਖਿਆ ਕਿ ਜਦੋਂ ਉਥੋਂ ਮੱਕੇ ਜਾਣ ਦਾ ਪ੍ਰੋਗਰਾਮ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਬਣਾਇਆ ਉੱਚ ਦੇ ਪੀਰ ਦੇ ਟਿਕਾਣਿਆਂ ਤੋਂ, ਇਹ ਸਾਂਝ ਉਥੋਂ ਹੈ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਸਾਂਝ ਹੈ। ਕਿਉਂਕਿ ਜਿਹੜੇ ਉੱਚ ਦੇ ਪੀਰ ਸਨ ਇਹ ਸੁਰਹਾਵਾਦੀ ਸਨ। ਸੁਰਹਾਵਾਦੀ ਦਾ ਮਤਲਬ ਹੈ ਇਹਨਾਂ 'ਚ ਕੱਟੜਤਾ ਨਹੀਂ ਸੀ। ਇਹ ਲੋਕਾਂ ਨੂੰ ਕਹਿੰਦੇ ਸਨ ਕਿ ਆਪਣੇ ਅਮਲ ਸਹੀ ਕਰੋ, ਬਾਕੀ ਜਿੱਥੇ ਤੁਸੀਂ ਹੈਗੇ ਹੋ ਠੀਕ ਹੋ, ਪਰ ਆਪਣਾ ਅਮਲ ਸਹੀ ਕਰੋ। ਜੇ ਤੁਹਾਡਾ ਅਮਲ ਸਹੀ ਹੈ ਤੁਸੀਂ ਹਿੰਦੂ ਵੀ ਠੀਕ ਹੋ, ਤੁਸੀਂ ਮੁਸਲਮਾਨ ਵੀ ਠੀਕ ਹੋ, ਤੁਸੀਂ ਸਿੱਖ ਵੀ ਸਹੀ ਹੋ, ਤੁਸੀਂ ਜੋ ਵੀ ਹੋ ਠੀਕ ਹੋ, ਜੇ ਤੁਹਾਡਾ ਅਮਲ ਸਹੀ ਨਹੀਂ, ਤੁਸੀਂ ਜੋ ਮਰਜ਼ੀ ਬਣ ਜਾਓ, ਕੁਝ ਵੀ ਠੀਕ ਨਹੀਂ ਹੈ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਸਨ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਐਵੇਂ ਹੀ ਇਹ ਉੱਚ ਦੇ ਪੀਰ ਕਹਿੰਦੇ ਸਨ। ਉੱਚ ਦੇ ਪੀਰ ਜਿਹੜੇ, ਉਹਨਾਂ ਦਾ ਮੰਨਣਾ ਹੈ ਕਿ ਬੰਦੇ ਦਾ ਅਮਲ ਸਹੀ ਹੋਣਾ ਚਾਹੀਦਾ ਹੈ। ਜੇ ਉਹਦਾ ਅਮਲ ਸਹੀ ਨਹੀਂ, ਧਰਮ ਜਿਹੜਾ ਮਰਜ਼ੀ ਇਖਤਿਆਰ ਕਰ ਲਏ, ਕੁਝ ਨਹੀਂ ਹੈ। ਤੋ ਉੱਥੋਂ ਇਹ ਸਾਂਝ ਸੀ, ਜਿਹੜੇ ਉੱਚ ਦੇ ਪੀਰ ਸਨ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਮੱਕੇ ਦੀ ਉਦਾਸੀ ਵੇਲੇ ਨਾਲ ਰਹੇ ਹਨ, ਨਾਲ ਚੱਲਦੇ ਰਹੇ ਹਨ। ਉੱਥੋਂ ਫਿਰ ਇਹਨਾਂ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ ਤੋਂ ਸਾਂਝ ਹੈ। ਇਹਨਾਂ ਦੀ ਪਰੰਪਰਾ ਹੈ ਕਿ ਜਦੋਂ ਇਹਨਾਂ ਦਾ ਪੀਰ ਆਪਣੇ ਮੁਰੀਦਾਂ ਦੇ ਘਰ ਜਾਂਦਾ ਹੈ, ਕਾਰ ਭੇਟਾ ਲੈਣ ਜਾਂਦਾ ਹੈ, ਤੇ ਉਹ ਨੀਲ ਬਸਤਰ ਪੈ ਕੇ ਉਹਦੇ ਮੁਰੀਦ ਉਹਨੂੰ ਪਲੰਘ ਤੇ ਚੁੱਕ ਕੇ ਖੜਦੇ ਨੇ, ਉਹ ਤੁਰ ਕੇ ਨਹੀਂ ਜਾਂਦਾ। ਇਹ ਪੁਰਾਣੀ ਸਾਂਝ ਸੀ। ਇਸ ਕਰਕੇ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਪੁਰਾਣੀ ਸਾਂਝ ਜਿਹੜੀ ਇਹਨਾਂ ਪੀਰਾਂ ਦੇ ਨਾਲ ਚੱਲੀ ਆ ਰਹੀ ਸੀ, ਉਹਨਾਂ ਨੇ ਫਿਰ ਸਤਿਗੁਰੂ ਦੀ ਮਦਦ ਕੀਤੀ। ਉਹ ਪੁਰਾਣੇ ਪਰਉਪਕਾਰ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰਾਣੇ ਦੇ ਸਨ, ਉਹਨਾਂ ਨੇ ਭੁਲਾਏ ਨਹੀਂ, ਉਹਨਾਂ ਚੇਤੇ ਰੱਖੇ ਕਿ ਸਾਡਿਆਂ ਵੱਡਿਆਂ ਵਡੇਰਿਆਂ ਨਾਲ ਬਾਬੇ ਨਾਨਕ ਦੀ ਕੀ ਸੀ ਸਾਂਝ ਸੀ, ਕੀ ਸਾਡੇ ਵੱਡੇ ਵਡੇਰਿਆਂ ਨਾਲ ਬਾਬੇ ਨਾਨਕ ਨੇ ਮੱਕੇ ਦਾ ਹੱਜ ਕੀਤਾ ਸੀ। ਇਹ ਸਾਡੇ ਵੱਡੇ ਭਾਗ ਹਨ ਕਿ ਅੱਜ ਉਸੇ ਨਾਨਕ ਦੀ ਗੱਦੀ ਦਾ ਵਾਰਸ ਸਾਡੇ ਕੋਲ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹਦੀ ਕੀ ਕਰੀਏ? ਸੇਵਾ ਕਰੀਏ। ਵੇਖੋ ਲੋਕ ਕਿੰਨੇ ਕਿੰਨੇ ਪੁਰਾਣੇ ਪਰਉਪਕਾਰ ਨਹੀਂ ਭੁਲਾਉਂਦੇ। ਹੁਣ ਜਦੋਂ ਸਤਿਗੁਰੂ ਜੀ ਇੱਥੇ ਗਨੀ ਖਾਂ ਨਬੀ ਖਾਂ ਦੇ ਘਰ ਆਏ ਤੇ ਇੱਥੇ ਗੁਰੂ ਕੀਆਂ ਸਾਖੀਆਂ ਇੱਕ ਕਿਤਾਬ ਹੈ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਦੀਆਂ ਸਾਖੀਆਂ ਨੇ। ਉਹਦੇ 'ਚ ਜ਼ਿਕਰ ਹੈ ਕਿ ਜਿਹੜੇ ਇਹ ਉੱਚ ਦੇ ਪੀਰ ਨੂੰ ਮੰਨਣ ਵਾਲੇ ਪੰਜ ਪੀਰ ਸਨ ਇਲਾਕੇ ਦੇ, ਜਿਨ੍ਹਾਂ ਚੋਂ ਇੱਕ ਨੂਰਪੁਰ ਦਾ ਪੀਰ ਸੀਗਾ, ਅਲਾਇਤ ਅਲੀ ਉਹਦਾ ਨਾਮ ਹੈ, ਅਨਾਇਤ ਅਲੀ ਨੂਰਪੁਰੀਆ। ਇੱਕ ਸਲੋਹ ਪਿੰਡ ਦਾ ਪੀਰ ਸੀਗਾ ਜਿਹਦਾ ਨਾਮ ਹੈਗਾ ਹੈ ਮੁਹੰਮਦ, ਕਾਜੀ ਮੁਹੰਮਦ ਸਲੋਹ ਵਾਲਾ। ਇੱਕ ਮੋਠੂ ਮਾਜਰੇ ਪਿੰਡ ਦਾ ਪੀਰ ਹੈਗਾ ਵਾ, ਉਹ ਨਾਲ ਆਇਆ। ਇੱਕ ਕਾਜੀ ਚਿਰਾਗ ਸ਼ਾਹ ਆਇਆ। ਇਹ ਪੰਜ ਪੀਰ ਨੇ ਉੱਥੇ ਆਏ। ਉਸ ਸਾਖੀ 'ਚ ਜ਼ਿਕਰ ਹੈ ਕਿ ਜਿਹੜਾ ਕਾਜੀ ਚਿਰਾਗ ਸ਼ਾਹ ਹੈ, ਪੀਰ ਚਿਰਾਗ ਸ਼ਾਹ ਹੈ, ਉਹ ਮੋਰਾਂ ਦਾ ਪੰਖ ਲਿਆਇਆ, ਉਹਨੇ ਮੋਰਾਂ ਦਾ ਪੰਖ ਕਰਨਾ ਸ਼ੁਰੂ ਕੀਤਾ ਤੇ ਜਿਹੜੇ ਚਾਰ ਪੀਰ ਨੇ ਇਹਨਾਂ ਨੇ ਪਲੰਗ ਚੁੱਕਿਆ।
ਅਨਾਇਤ ਅਲੀ ਨੇ, ਹਸਨ ਅਲੀ ਨੇ, ਸ਼ਬੇਗ ਸ਼ਾਹ ਨੇ, ਇਹਨਾਂ ਨੇ ਪਲੰਘ ਚੁੱਕ ਲਿਆ ਤੇ ਚਿਰਾਗ ਸ਼ਾਹ ਜਿਹੜਾ ਹੈ ਉਹ ਚੌਰ ਕਰਨ ਲੱਗਾ। ਤੇ ਚਿਰਾਗ ਸ਼ਾਹ ਜਿਹੜਾ ਸੀਗਾ ਉਹ ਅਜਨੇਰ ਪਿੰਡ ਦਾ ਰਹਿਣ ਵਾਲਾ ਸੀ, ਉਹਦਾ ਉੱਥੇ ਡੇਰਾ ਸੀਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਕਿ ਆਪਾਂ ਅਜਨੇਰ ਵੱਲ ਜਾਣਾ ਹੈ। ਕਹਿਣ ਲੱਗਾ, ਮਹਾਰਾਜ ਸਤ ਬਚਨ। ਜਿਹੜੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਇੱਕ ਸਿੰਘ ਦਾ ਹੋਰ ਜ਼ਿਕਰ ਕੀਤਾ ਹੈ, ਭਾਈ ਬਚਿੱਤਰ ਸਿੰਘ ਦਾ ਬੇਟਾ ਭਾਈ ਰਾਮ ਸਿੰਘ। ਇਹਨਾਂ ਚਾਰਾਂ ਦੀ ਡਿਊਟੀ ਲਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿ ਤੁਸੀਂ ਆਪਣਾ ਭੇਖ ਬਦਲ ਲਓ, ਨਿਰਬਾਣ ਸਿੱਖਾਂ ਵਾਲਾ ਭੇਖ ਬਣਾ ਲਓ ਤੇ ਸਾਡੇ ਤੋਂ ਅੱਗੇ ਹੋ ਕੇ ਚਲੋ, ਅੱਗੇ ਹੋ ਕੇ ਚਲੋ। ਇਲਾਕੇ ਦੇ ਵਿੱਚ ਜਿੰਨੇ ਵੀ ਸਿੱਖ ਨੇ, ਭੇਖ ਬਦਲ ਕੇ ਜਿਹੜੇ ਵਿਸ਼ਵਾਸ ਪਾਤਰ ਨੇ ਉਹਨਾਂ ਨੂੰ ਦੱਸੋ ਕਿ ਐਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦਾ ਪੀਰ ਬਣਾ ਦੇ ਭੇਖ ਵਿੱਚ ਇਸ ਇਲਾਕੇ ਚੋਂ ਨਿਕਲ ਰਹੇ ਨੇ ਤੇ ਆਹ ਗੱਲ ਹੋ ਗਈ ਹੈ, ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ, ਇਸ ਕਰਕੇ ਆਪਾਂ ਆਪਣੀ ਕੀ ਰੱਖਣੀ ਹੈ, ਤਿਆਰੀ ਰੱਖਣੀ ਹੈ। ਅੱਗੇ ਜਾ ਕੇ ਮੈਂ ਇਹਦਾ ਜ਼ਿਕਰ ਕਰਾਂਗਾ। ਐਵੇਂ ਨਹੀਂ ਕਿ ਸਤਿਗੁਰੂ ਤੁਰ ਪਏ, ਨਹੀਂ, ਆਲੇ ਦੁਆਲੇ ਦੇ ਜਿਹੜੇ ਸਿੱਖ ਸਨ ਉਹਨਾਂ ਦੀ ਤਿਆਰੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਬਾਬਾ ਬਚਿੱਤਰ ਸਿੰਘ ਜੀ ਦੇ ਬੇਟੇ ਭਾਈ ਰਾਮ ਸਿੰਘ ਨੇ ਕਰਵਾ ਦਿੱਤੀ। ਪਹਿਲਾਂ ਅੱਗੇ ਅੱਗੇ ਤੁਰੇ ਤੇ ਦੱਸਿਆ ਜਾ ਕੇ ਕਿ ਐਵੇਂ ਸਤਿਗੁਰੂ ਜੀ ਆ ਰਹੇ ਨੇ, ਐਵੇਂ ਸਤਿਗੁਰੂ ਜੀ ਇਥੋਂ ਅਜੇ ਨਿਕਲੇ ਹੀ ਹਨ ਤੇ ਅਜਨੇਰ ਪਿੰਡ ਦੀ ਜੂਹ 'ਚ ਪਹੁੰਚੇ ਹਨ। ਉੱਥੇ ਕਹਿੰਦੇ ਚੌਂਕੀ ਬੈਠੀ ਹੋਈ ਸੀ, ਉਹਨਾਂ ਰੋਕ ਲਿਆ, ਆਖਿਆ ਕਿ ਪੜਤਾਲ ਕਰਾਓ, ਇਹ ਉੱਚ ਦੇ ਪੀਰ ਨਹੀਂ ਗੇ। ਨਾਲ ਕਾਜੀ ਸੀਗਾ, ਕਾਜੀ ਮੁਹੰਮਦ ਉਹਦਾ ਨਾਮ ਸੀਗਾ, ਜਿਹਦੇ ਕੋਲੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਪੁਰ ਫਾਰਸੀ ਪੜ੍ਹੀ ਸੀ। ਆਖਿਆ ਮੈਂ ਕਾਜੀ ਹਾਂ, ਮੈਂ ਆਪਣੀ ਜ਼ਿੰਮੇਵਾਰੀ ਤੇ ਪੜਤਾਲ ਕਰਕੇ ਤੁਹਾਨੂੰ ਦੱਸਦਾ ਇਹ ਉੱਚ ਦੇ ਪੀਰ ਨੇ। ਉਹਨੇ ਆਪਣੀ ਜ਼ਿੰਮੇਵਾਰੀ ਤੇ ਪੜਤਾਲ ਕਰਕੇ ਉਹਨਾਂ ਨੂੰ ਦੱਸੀ, ਪਰ ਉਹਨਾਂ ਨੇ ਫਿਰ ਵੀ ਯਕੀਨ ਨਹੀਂ ਕੀਤਾ। ਉਹ ਕਹਿਣ ਲੱਗੇ ਤੂੰ ਇਹਨਾਂ ਦੇ ਨਾਲ ਹੈ, ਹੋ ਸਕਦਾ ਇਹਨਾਂ ਦਾ ਸਿਖਾਇਆ ਹੋਵੇ, ਅਸੀਂ ਆਪਣੀ ਵੀ ਪੜਤਾਲ ਕਰਾਂਗੇ, ਜੇ ਉੱਚ ਦੇ ਪੀਰ ਨੇ। ਤੇ ਉਹਨਾਂ ਨੇ ਹਲਾਲ ਮਾਸ ਤਿਆਰ ਕੀਤਾ, ਹਲਾਲ ਮਾਸ ਦੀ ਤਰਕਾਰੀ, ਉਹਨੂੰ ਤਰਕਾਰੀ ਕਹਿੰਦੇ ਨੇ। ਕਹਿੰਦੇ ਜੇ ਵਾਕਿਆ ਉੱਚ ਦੇ ਪੀਰ ਨੇ ਤੇ ਅਸੀਂ ਇਹਨਾਂ ਨੂੰ ਹਲਾਲ ਮਾਸ ਦੀ ਤਰਕਾਰੀ ਪਿਆਵਾਂਗੇ। ਤਾਂ ਅੱਗਿਓਂ ਫਿਰ ਇਹ ਆਖਿਆ ਗਿਆ ਕਿ ਪੀਰ ਜੀ ਜਿਹੜੇ ਨੇ ਇਹਨਾਂ ਨੇ ਰੋਜ਼ਾ ਰੱਖਿਆ ਹੋਇਆ ਹੈ, ਇਹਨਾਂ ਦਾ ਰੋਜ਼ਾ ਤੁੜਵਾਇਆ ਨਹੀਂ ਜਾ ਸਕਦਾ। ਤੋ ਆਪਣੇ ਵੱਲੋਂ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਪਰਖ ਕਰਕੇ ਵੇਖੀਏ ਕਿ ਇਹ ਇਸ ਤਰ੍ਹਾਂ ਉੱਚ ਦੇ ਪੀਰ ਨਹੀਂ ਗੇ। ਇਸ ਤਰੀਕੇ ਦੇ ਨਾਲ ਉਸ ਚੌਂਕੀ ਤੋਂ ਵੀ ਸਤਿਗੁਰੂ ਜੀ ਇਹਨਾਂ ਪੀਰਾਂ ਦੀ ਮਦਦ ਨਾਲ ਅਤੇ ਗੁਰਸਿੱਖਾਂ ਦੀ ਮਦਦ ਨਾਲ ਅਜਨੇਰ ਪਿੰਡ ਪਹੁੰਚੇ ਨੇ। ਜਿਹੜਾ ਅਜਨੇਰ ਪਿੰਡ ਹੈ ਇਹ ਕਾਜੀ ਚਿਰਾਗ ਸ਼ਾਹ ਦਾ ਹੈ, ਜਿਹੜਾ ਗੁਰੂ ਸਾਹਿਬ ਤੇ ਚੌਰ ਕਰ ਰਿਹਾ ਹੈ।
ਇਹ ਉਹਦਾ ਪਿੰਡ ਹੈ। ਇਹਨੇ ਆਪਣੇ ਪਿੰਡ ਦੇ ਬਾਹਰ ਸਤਿਗੁਰੂ ਜੀ ਦਾ ਡੇਰਾ ਕਰਵਾਇਆ। ਉੱਥੇ ਡੇਰਾ ਕਰਵਾ ਕੇ ਅੱਗੇ ਕੀ ਵਾਰਤਾ ਵਾਪਰਦੀ ਹੈ, ਆਪਾਂ ਕੱਲ੍ਹ ਅਗਲੇਰੇ ਜਿਹੜੀ ਲੜੀ ਜਿੱਥੋਂ ਆਪਾਂ ਛੱਡਾਂਗੇ ਉੱਥੋਂ ਆਪਾਂ ਸ਼ੁਰੂ ਕਰਾਂਗੇ। ਮੇਰੀ ਦੱਸਣ ਦੀ ਬੇਨਤੀ ਤੁਹਾਨੂੰ ਇਹੀ ਹੈ ਕਿ ਵੇਖੋ ਕਿੰਨੀਆਂ ਪੁਰਾਣੀਆਂ ਸਾਂਝਾਂ ਤੇ ਕਿੱਥੇ ਆ ਕੇ ਮਿਲੀਆਂ, ਕਿਵੇਂ ਇਹਨਾਂ ਲੋਕਾਂ ਨੇ ਗੁਰੂ ਘਰ ਦੀ ਜਿਹੜੀ ਸੇਵਾ ਜਿਹੜੀ ਹੈ ਉਹ ਪਰਉਪਕਾਰ ਗੁਰੂ ਨਾਨਕ ਸਾਹਿਬ ਦੇ ਕੀਤੇ ਹੋਏ ਭੁਲਾਏ ਨਹੀਂ ਗਏ, ਆਪਣੀ ਜਾਨ ਉਲ ਕੇ ਜਿਹੜੀ ਹੈ ਉਹ ਸੇਵਾ ਕੀਤੀ ਹੈ। ਇਹਨਾਂ ਦੀ ਸੇਵਾ ਨੂੰ ਜਿਹੜਾ ਹੈ ਵਾਰੇ ਬਲਹਾਰੇ ਜਾਈਏ। ਆਓ ਪੜ੍ਹੀਏ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ।
ਨੀਲ ਬਸਤਰ ਧਾਰੇ ਬਨਵਾਰੀ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ
ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ ਧਾਰੇ, ਨੀਲ ਬਸਤਰ ਧਾਰੇ ਬਨਵਾਰੀ।
ਬਨਵਾਰੀ,
ਸੋ ਇਤਿਹਾਸ ਵਿੱਚ ਨੀਲ ਬਸਤਰਾਂ ਦਾ ਜ਼ਿਕਰ ਦੋ ਵਾਰੀ ਆਉਂਦਾ ਹੈ। ਇੱਕ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਹੱਜ ਕਰਨ ਲਈ ਮੱਕੇ ਗਏ ਤੇ ਦੂਜੀ ਵਾਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਗਨੀ ਖਾਂ ਨਬੀ ਖਾਂ ਦੇ ਘਰੋਂ ਉੱਚ ਦੇ ਪੀਰ ਬਣ ਕੇ ਨਿਕਲੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਕਹਿਣਾ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।